ਇਹ ਦੀਵਾਲੀ ਲੰਘੀ ਹੈ, ਇਹਨਾਂ ਦੇ ਭਾਅ ਦੀ ਤਾਂ ਨੇਰ ਪੈ ਗਿਆ, ਬੋਲਿਆ ਵੀ ਨਹੀਂ ਜਾ ਸਕਦਾ।
ਹਾਂ, ਗਰੀਬ ਗਰੀਬ ਬੰਦੇ ਆਂ, ਪਹਿਲਾਂ ਮੁੰਡਾ ਗੁਜ਼ਰ ਗਿਆ।
ਕਿਸਾਨ ਹੈ, ਕਿਸਾਨ ਤਾਂ ਪਹਿਲਾਂ ਹੀ ਦੁਖੀ ਹੈ ਜੀ, ਪਹਿਲਾਂ ਹੀ ਮਾਰਿਆ ਪਿਆ, ਮੰਡੀਆਂ 'ਚ ਰੁਲ ਰਿਹਾ ਹੈ, ਉਹ ਜੀਰੀ ਨਹੀਂ ਵਿਕ ਰਹੀ।
3 ਲੱਖ ਦਾ ਨੁਕਸਾਨ ਹੈ, ਵਿੱਚੇ ਤੂੜੀ, ਦੋ ਮੱਝਾਂ ਟਾਈਮ ਤੇ ਮਰ ਗਈਆਂ।
ਲੈਂਟਰ ਦਾ ਨੁਕਸਾਨ ਹੋਇਆ, ਲੈਂਟਰ ਵੀ ਪਾੜਤੀਆਂ, ਕੰਧਾਂ ਪਾੜਤੀਆਂ ਜੀ। ਘੱਟੋ ਘੱਟ ਗਰੀਬ ਕਿਸਾਨ ਦਾ 3 ਲੱਖ ਦਾ ਨੁਕਸਾਨ ਹੋਇਆ, ਘੱਟੋ ਘੱਟ 3 ਲੱਖ। ਕੱਲਾ ਜੀ ਦੋ ਮੱਝਾਂ ਤਾਂ ਪੂਰੀ ਹੋ ਗਈਆਂ, ਚਾਰ ਮੱਝਾਂ ਝੁਲਸੀਆਂ ਗਈਆਂ। ਉਹਨਾਂ ਦੇ ਇਲਾਜ ਵਾਸਤੇ ਪੈਸੇ ਕਿੱਥੋਂ ਕਿਸਾਨ ਲਿਆਊਗਾ?
ਬਾਈ ਜੀ, ਕੀ ਕਾਰਨ ਹੋਇਆ ਇਹ ਅੱਗ ਲੱਗਣ ਦਾ, ਕਿਵੇਂ ਦੇਖਦੇ ਹੋ ਇਹਨੂੰ? ਕੀ ਕਾਰਨ ਹੋਇਆ?
ਬਾਈ, ਇਹ ਤਾਂ ਰਾਤ ਕੋਈ ਆਤਿਸ਼ਬਾਜ਼ੀ ਵਗੈਰਾ ਆਈਆਂ ਨੇ।
ਅੱਛਾ ਜੀ।
ਤੇ ਜਿਹਦੇ ਕਰਕੇ ਸਾਰੀ ਚੀਜ਼ ਉਰੇ ਪਾਥੀਆਂ ਸੀਗੀਆਂ।
ਅੱਛਾ ਜੀ।
ਆਹ ਚੀਜ਼ ਤੇ ਪਾਥੀਆਂ ਦੇ ਕਾਰਨ ਉੱਤੇ ਤੂੜੀ ਮੱਚ ਗਈ ਪਰਲੇ ਪਾਸੇ।
ਠੀਕ ਹੈ ਜੀ।
ਤੇ ਆਹ ਢੇਗਾਂ ਡਿੱਗੀਆਂ ਨੇ ਉਰੇ ਪਾਥੀ ਦੀਆਂ।
ਹਾਂਜੀ।
ਜਿਹਦੇ ਕਰਕੇ ਉਰੇ ਮੈਂਸ ਦੀ ਇੱਕ ਉਹ ਚੱਲ ਗਈ।
ਅੱਛਾ ਜੀ।
ਉਰੇ ਕੱਟੀ ਸੀ ਬਾਈ, ਉਹ ਪੂਰੀ ਹੋ ਗਈ। ਉੱਥੇ ਮੈਂਸ ਸੀ, ਉਹ ਅੱਧ ਝੁਲਸ ਹੋ ਰਹੀ ਹੈ।
ਠੀਕ ਹੈ ਜੀ।
ਤੇ ਦੋ ਗਾਈਆਂ ਸੀਗੀਆਂ, ਉਹ ਅੱਧ ਝੁਲਸੀਆਂ ਹੋ ਰਹੀਆਂ ਨੇ। ਉਧਰ ਜ਼ਿਆਦਾ ਨੁਕਸਾਨ ਹੋਇਆ ਤੂੜੀ ਦਾ ਬਾਈ, ਇੱਧਰ ਇਹਨਾਂ ਦੇ ਰਾਸ਼ਨ ਦਾ ਆਪਦਾ।
ਜੀ, ਆਜੋ ਮਾੜਾ ਅੱਗੇ ਹੋ ਕੇ ਦਿਖਾ ਦਿਓ।
ਆਜੋ, ਤੁਸੀਂ ਦੇਖ ਹੀ ਲਓ। ਆਹ ਦੇਖ ਲਓ ਬਾਈ, ਇਹ ਰਾਤ ਤਕਰੀਬਨ 12 ਕੁ ਵਜੇ ਦੇ ਪਤਾ ਲੱਗਿਆ ਸਾਨੂੰ, ਸਵੇਰੇ 4:30 ਵੱਜ ਗਏ। ਤੇ ਆ ਹੁਣ ਵੀ, ਆ ਹੁਣ ਹਲੇ ਸੇਕ ਆ ਉਰੇ ਲੱਗ ਰਹੀ ਸੀ ਬਾਈ, ਹੁਣੇ ਬੁਝਾ ਕੇ ਹਟਿਆ।
ਹਜੇ ਵੀ ਸੇਕ ਆ ਰਿਹਾ ਵਿੱਚ।
ਤੇ ਆ ਇਹਨਾਂ ਦੇ ਦੋਏ।
ਕੀ ਲੱਗਦਾ ਵੀ ਲਗਭਗ ਨੁਕਸਾਨ ਕਿੰਨੇ ਕੁ ਦਾ ਹੋ ਗਿਆ ਹੋਊਗਾ ਜੀ?
ਨੁਕਸਾਨ ਬਾਈ ਇਹਨਾਂ ਦਾ 2.5 ਤੋਂ 3 ਲੱਖ ਦੇ ਵਿੱਚ ਵਿੱਚ ਹੋ ਗਿਆ ਬਾਈ ਆਰਾਮ ਨਾਲ।
ਅੱਛਾ।
ਹਾਂ।
ਠੀਕ ਹੈ। ਦਰਸ਼ਨ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਵੀ ਭਾਰੀ ਨੁਕਸਾਨ ਹੈ ਕਿਸਾਨ ਦਾ ਹੋਇਆ, ਜੇ ਆਪਾਂ ਗੱਲ ਕਰੀਏ ਵੀ ਬਹੁਤ ਘੱਟ ਜ਼ਮੀਨ ਸੀ।
ਅਸੀਂ ਇਹੀ ਗੱਲ ਕਹਿੰਦੇ ਹਾਂ ਜੀ, ਜਿਹੜੀ ਇਹ ਦੀਵਾਲੀ ਲੰਘੀ ਹੈ, ਇਹਨਾਂ ਦੇ ਭਾਅ ਦੀ ਤਾਂ ਨੇਰ ਪੈ ਗਿਆ, ਬੋਲਿਆ ਵੀ ਨਹੀਂ ਜਾ ਸਕਦਾ। ਇਹਨਾਂ ਦਾ ਨੁਕਸਾਨ 3 ਲੱਖ ਰੁਪਏ ਦਾ ਹੋ ਗਿਆ। ਇਹਨਾਂ ਦੀ ਕੋਈ ਸਰਕਾਰ ਹਮਾਇਤ ਕਰੇ, ਠੀਕ ਹੈ। ਇਸ ਚੀਜ਼ ਦੀ ਕੋਈ ਸਾਰੀ ਸਰਕਾਰ ਨੂੰ ਪਤਾ ਹੈ ਵੀ ਕੀ ਹੋਇਆ ਹੈ, ਸਾਰੇ ਪੱਤਰਕਾਰ ਵੀ ਆਏ ਨੇ। 3 ਲੱਖ ਦਾ ਨੁਕਸਾਨ ਹੈ, ਵਿੱਚੇ ਤੂੜੀ, ਦੋ ਮੱਝਾਂ ਟਾਈਮ ਤੇ ਮਰ ਗਈਆਂ, ਤਿੰਨ ਡੰਗਰ ਫੱਟੜ ਨੇ।
ਜਿਵੇਂ ਆਪਾਂ ਡੰਗਰਾਂ ਦੀ ਗੱਲ ਕਰੀਏ, ਇੱਕ ਆਪਾਂ ਪਰਿਵਾਰ ਦਾ ਹਿੱਸਾ ਮੰਨਦੇ ਹਾਂ ਡੰਗਰਾਂ ਨੂੰ।
ਹਿੱਸਾ ਹੈ ਜੀ, ਇਹ ਫਰ ਨੇ। ਬਾਕੀ ਜਿਹੜਾ ਗਰੀਬ ਬੰਦਾ ਇਹ ਇਲਾਜ ਕਿਵੇਂ ਕਰਾਊਗਾ?
ਵੱਡੀ ਗੱਲ ਇਹ ਹੈ।
ਕੋਈ ਸਾਜ ਲਈ ਪ੍ਰਬੰਧ ਨਹੀਂ ਹੈ, ਐਡਾ ਪਿੰਡ ਹੈ, ਕੋਈ ਡਾਕਟਰ ਨਹੀਂ ਹੈ, ਕਿੱਥੋਂ ਇਲਾਜ ਕਰਾਊਗਾ ਇਹ? ਬੜੀ ਮੰਦਭਾਗੀ ਗੱਲ ਹੈ ਵੀ ਅਸੀਂ ਬੇਨਤੀ ਕਰਦੇ ਹਾਂ ਮੌਕੇ ਦਾ ਚੀਮਾ ਸਾਹਿਬ ਵੀ ਜਿਹੜੇ ਵੀ ਬੈਠੇ ਨੇ, ਹੋਰ ਮੰਤਰੀ ਵੀ ਨੇ, ਵੀ ਇਹਦੀ ਆ ਕੇ ਕੋਈ ਸਾਰ ਲੈਣੀ ਜ਼ਰੂਰੀ ਹੈ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਇਹੀ ਹੈ ਵੀ ਇਹਨਾਂ ਦੀ ਅੱਖਾਂ ਪੂੰਝੀਆਂ ਜਾਣ, ਇਹਨਾਂ ਨੂੰ 3 ਲੱਖ ਰੁਪਏ ਤਾਂ ਮਿਲਣਾ ਚਾਹੀਦਾ, ਜ਼ਰੂਰੀ ਹੈ। ਅਸੀਂ ਤਾਂ ਇਹੀ ਗੱਲ ਕਹਿੰਦੇ ਹਾਂ। ਤੂੜੀ ਤੀ ਸਾਰੀ ਬਰਬਾਦ ਹੋ ਗਈ। ਅੱਛਾ, ਮੱਝਾਂ ਮਰ ਗਈਆਂ, ਐਦੂੰ ਵੱਡੀ ਗੱਲ ਕੀ ਹੋਊਗੀ? ਆਮ ਲੈਂਟਰ 'ਚ ਤੇੜਾਂ ਆ ਗਈਆਂ, ਲੈਂਟਰ 'ਚ ਤੇੜਾਂ ਆ ਗਈਆਂ, ਮਕਾਨ ਕਿਹੜਾ ਬਣਦਾ ਹੈ?
ਲੈਂਟਰ ਦਾ ਵੀ ਨੁਕਸਾਨ।
ਜੇ ਮਕਾਨ ਨੂੰ ਛੇੜਾਂਗੇ ਫਿਰ ਤਾਂ ਗੱਲ ਦੂਰ ਜਾਂਦੀ ਹੈ ਇਹ। ਪਰ ਕੁਛ ਨਾ ਕੁਛ ਸਰਕਾਰ ਨੂੰ ਇਹ ਕਰਨਾ ਜ਼ਰੂਰੀ ਚਾਹੀਦਾ, ਇਸ ਤੇ ਬੇਨਤੀ ਹੈ।
ਠੀਕ ਹੈ, ਠੀਕ ਹੈ।
ਹਾਂਜੀ।
ਅਸੀਂ ਮੰਡੀ 'ਚ ਬੈਠੇ ਹਾਂ ਜੀ, ਇਹ ਹੋਰ ਦੁਖੀ ਹੋ ਗਏ।
ਹੋਰ
ਬਾਬਾ ਜੀ, ਅੱਗ ਦੀ ਆਪਾਂ ਗੱਲ ਕਰੀਏ, ਕਿੰਨੇ ਕੁ ਵਜੇ ਲੱਗੀ ਜੀ ਅੱਗ ਇਹ?
ਇਹ 12:30 ਵਜੇ ਦਾ ਟਾਈਮ ਸੀ ਜੀ।
ਅੱਛਾ ਜੀ, ਕਿਵੇਂ ਪਤਾ ਨਹੀਂ ਲੱਗਿਆ?
ਪਤਾ ਬਸ ਉਹਦੀ ਲੱਗਿਆ, ਉਹਦੀ ਅਸੀਂ ਦੂਜੇ ਡੰਗਰ ਕੱਢ ਲਏ, ਦੋ ਪੂਰੇ ਹੋ ਗਏ।
ਠੀਕ ਹੈ।
ਮਤਲਬ ਬੁਝਾਈ ਬੁਝੂਈ ਹੈ ਬਾਲਟੀਆਂ ਨਾਲ ਸਾਰੇ।
ਕਿਵੇਂ ਕੋਈ ਆਤਿਸ਼ਬਾਜ਼ੀ ਡਿੱਗੀ ਹੈ ਜਾਂ ਕੀ ਹੋਰ ਪਤਾ ਲੱਗਿਆ?
ਕੋਈ ਪਤਾ ਨਹੀਂ ਲੱਗਿਆ ਜੀ ਕਿ ਆਤਿਸ਼ਬਾਜ਼ੀ ਡਿੱਗੀ ਹੈ ਜਾਂ ਕੋਈ ਕਿਵੇਂ ਹੋਇਆ। ਆਤਿਸ਼ਬਾਜ਼ੀ ਉਹ ਡਿੱਗੀ ਹੂੰ।
ਐਂ ਤਾਂ ਨਹੀਂ ਕੋਈ ਜਾਣ ਬੁੱਝ ਕੇ ਲੱਗ ਗਿਆ?
ਨਾ ਨਾ, ਜਾਣ ਬੁੱਝ ਕੇ ਕਿਸੇ ਨੇ ਨਹੀਂ।
ਹਾਂ ਵੀ ਮਤਲਬ
ਆਪਾਂ ਕਿਹਦਾ ਨਾਂ ਲਾ ਦਈਏ, ਨਾ ਲਾਵੇ ਕੋਈ
ਹਾਂ, ਕੋਈ ਲਾਵੇ ਜੀ,
ਹਾਂ ਠੀਕ ਹੈ, ਵੀ ਕਹਿਣ ਤੋਂ ਭਾਵ ਕੋਈ ਆਤਿਸ਼ਬਾਜ਼ੀ ਡਿੱਗਣ ਕਾਰਨ ਕੋਈ ਹੋਇਆ ਘਟਨਾ ਜਿਹੜੀ ਹੋਈ।
ਨਾ। ਹਾਂ, ਇਹ ਬਸ ਇਸੇ ਕਾਰਨ ਹੀ ਹੋਇਆ।
3-4 ਲੱਖ ਦਾ ਨੁਕਸਾਨ ਹੋ ਗਿਆ ਅੰਦਰ।
ਠੀਕ ਹੈ। ਜੇ ਮੁਆਵਜ਼ੇ ਦੀ ਗੱਲ ਕਰੀਏ ਵੀ ਕਿੰਨਾ ਕੁ ਲੱਗਦਾ ਵੀ ਨੁਕਸਾਨ ਜਿਹੜਾ ਹੋ ਗਿਆ ਹੋਊਗਾ?
ਤਾਂ ਨੁਕਸਾਨ 3 ਲੱਖ ਦੇ ਲਵੇ ਲਾਉਣੇ ਹੋ ਗਏ ਜੀ।
ਠੀਕ ਹੈ ਜੀ। ਕੀ ਮੰਗ ਕਰਦੇ ਹੋ ਸਰਕਾਰ ਤੋਂ?
ਹਾਂਜੀ,
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੰਗ ਤਾਂ ਕੋਈ ਸਹਾਇਤਾ ਕਰਦੇ ਜੀ ਕਿਵੇਂ ਹੋਵੇ।
ਠੀਕ ਹੈ।
ਨੁਕਸਾਨ ਤੁਹਾਨੂੰ ਵੀ ਦੀਂਦਾ ਹੀ ਹੈ ਸਾਹਮਣੇ।
ਗਰੀਬ ਕਿਸਾਨ ਆ ਜੀ, ਕਦੇ ਪਹਿਲੀ ਮੰਡੀਆਂ 'ਚ ਬੈਠਿਆਂ ਦੁਖੀ ਹਾਂ ਅਸੀਂ।
ਹਾਂ, ਗਰੀਬ ਗਰੀਬ ਬੰਦਿਆਂ, ਪਹਿਲਾਂ ਮੁੰਡਾ ਗੁਜ਼ਰਿਆ ਹੈ।
ਅੱਛਾ, ਪਹਿਲਾਂ ਮੁੰਡਾ ਗੁਜ਼ਰ ਗਿਆ। ਮੈਂਬਰ ਸਾਹਿਬ, ਕਿਵੇਂ ਦੇਖਦੇ ਹੋ ਜਿਵੇਂ ਅੱਗ ਲੱਗੀ ਸੀਗੀ ਕਿਸਾਨ ਦੇ ਇੱਕ ਦਿਵਾਲੀ ਦਾ ਤਿਉਹਾਰ ਤੇ ਭਾਰੀ ਨੁਕਸਾਨ ਜਿਹੜਾ ਕਿਸਾਨ ਦਾ ਹੋਇਆ, ਕਿਵੇਂ ਦੇਖਦੇ ਹੋ?
ਦੇਖਣਾ ਤਾਂ ਦੇਖੋ ਜੀ, ਬਹੁਤ ਦੁਖਦਾਈ ਖਬਰ ਹੈ, ਬਹੁਤ ਦੁੱਖ ਦੀ ਗੱਲ ਹੈ। ਗਰੀਬ ਕਿਸਾਨ ਹੈ, 2-2.5 ਏਕੜ ਦਾ ਕਿਸਾਨ ਹੈ। ਕਿਸਾਨ ਤਾਂ ਪਹਿਲਾਂ ਹੀ ਦੁਖੀ ਹੈ ਜੀ, ਪਹਿਲਾਂ ਹੀ ਮਾਰਿਆ ਪਿਆ, ਮੰਡੀਆਂ 'ਚ ਰੁਲ ਰਿਹਾ ਹੈ, ਉਹ ਜੀਰੀ ਨਹੀਂ ਵਿਕ ਰਹੀ। ਤੇ ਬਾਕੀ ਕੱਲ੍ਹ ਡੀ ਸਾਹਿਬ ਆਏ ਤੇ ਜਿਵੇਂ ਅਸੀਂ ਅਪੀਲ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਵੀ ਇਕੱਲਾ ਧੂੰਆਂ ਨਾ ਦੇਖੋ, ਇਹ ਆਤਿਸ਼ਬਾਜ਼ੀ ਦਾ ਧੂੰਆਂ ਵੀ ਹੁੰਦਾ ਹੈ। ਉਹ ਆਤਿਸ਼ਬਾਜ਼ੀ ਕਿੱਥੋਂ ਚੱਲਦੀ ਹੈ, ਕਿੱਥੇ ਜਾਂਦੀ ਹੈ। ਆਤਿਸ਼ਬਾਜ਼ੀ ਰਾਤ ਅਚਾਨਕ ਅੰਦਰ ਵੜੀ ਹੈ, ਪਾਥੀਆਂ ਦਾ ਨੁਕਸਾਨ ਹੋਇਆ, ਤੂੜੀ ਦਾ ਨੁਕਸਾਨ ਹੋਇਆ, ਘੱਟੋ ਘੱਟ ਲੈਂਟਰ ਦਾ ਨੁਕਸਾਨ ਹੋਇਆ, ਲੈਂਟਰ ਵੀ ਪਾੜਤੀਆਂ, ਕੰਧਾਂ ਪਾੜਤੀਆਂ ਜੀ। ਘੱਟੋ ਘੱਟ ਗਰੀਬ ਕਿਸਾਨ ਦਾ 3 ਲੱਖ ਦਾ ਨੁਕਸਾਨ ਹੋਇਆ, ਘੱਟੋ ਘੱਟ 3 ਲੱਖ ਦਾ ਨੁਕਸਾਨ ਹੋਇਆ ਜੀ ਇਹਦਾ। ਬਹੁਤ ਦੁੱਖ ਦੀ ਗੱਲ ਆ ਜੀ। ਦੋ ਮੱਝਾਂ ਤਾਂ ਪੂਰੀਆਂ ਹੋ ਗਈਆਂ, ਚਾਰ ਮੱਝਾਂ ਝੁਲਸੀਆਂ ਗਈਆਂ। ਉਹਨਾਂ ਦੇ ਇਲਾਜ ਵਾਸਤੇ ਪੈਸੇ ਕਿੱਥੋਂ ਕਿਸਾਨ ਲਿਆਊਗਾ? ਕੀ 3 ਏਕੜ ਚੋਂ ਕੀ ਹੋਊਗਾ ਜੀ? ਕਿਵੇਂ ਪਰਿਵਾਰ ਪਾਲੂਗਾ ਤੇ ਕਿਵੇਂ ਉਹ ਮੱਝਾਂ ਦਾ ਇਲਾਜ ਕਰਾਊਗਾ? ਬਹੁਤ ਦੁਖਦਾਈ ਖਬਰ ਹੈ ਜੀ, ਦੱਸ ਨਹੀਂ ਸਕਦੇ ਅਸੀਂ।
ਠੀਕ ਹੈ ਜੀ। ਕੀ ਮੰਗ ਕਰਦੇ ਜੀ?
ਮੰਗ ਤਾਂ ਸਰਕਾਰ ਨੂੰ, ਚੀਮਾ ਸਾਹਿਬ ਨੂੰ ਇਹੀ ਬੇਨਤੀ ਹੈ, ਡੀਸੀ ਸਾਹਿਬ ਨੂੰ ਬੇਨਤੀ ਹੈ ਵੀ ਕੋਈ ਬਣਦਾ ਮੁਆਵਜ਼ਾ ਵਾ, ਘੱਟੋ ਘੱਟ ਮੁਆਵਜ਼ਾ ਦਿੱਤਾ ਜਾਵੇ ਕਿਸਾਨ ਨੂੰ। ਤੇ ਇਹਨਾਂ ਦੇ ਘਾਟ ਨਹੀਂ ਪੂਰੀ ਹੋ ਸਕਦੀ ਤੇ ਫੋੜੇ ਤੇ ਮੱਲਮ ਲੱਗ ਸਕਦੀ ਹੈ ਜੇ ਇਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ। ਸਰਕਾਰ ਨੂੰ ਇਹੀ ਬੇਨਤੀ ਹੈ ਵੀ ਬਿਲਕੁਲ ਗਰੀਬ ਕਿਸਾਨ ਹੈ ਤੇ ਇਹਦੀ ਬਿਲਕੁਲ ਮਦਦ ਕੀਤੀ ਜਾਵੇ।
ਠੀਕ ਹੈ ਜੀ।
ਸਾਡੇ ਪਿੰਡ ਛਾਜਲੀ ਅੱਜ ਹੋਇਆ ਜੀ, ਇਹ ਬਹੁਤ ਨਜਾਇਜ਼ ਚੀਜ਼ ਹੋਈ ਹੈ।
ਹਾਂਜੀ।
ਅੱਗ ਨੇ ਬਹੁਤ ਗਲਤ ਕੰਮ ਹੋਇਆ ਜੀ ਕਿ ਜਿਹੜੀਆਂ ਇਹ 'ਚ ਮੋਮਬੱਤੀਆਂ ਚਲਾਉਂਦੇ ਨੇ, ਪਟਾਕੇ ਚਲਾਉਂਦੇ ਨੇ, ਕੋਈ ਚੰਗੀ ਗੱਲ ਨਹੀਂ ਹੈ।
ਨੁਕਸਾਨ ਕਿੰਨਾ ਕੁ ਲੱਗਦਾ ਜੀ, ਕਿੰਨਾ ਕੁ ਨੁਕਸਾਨ ਲਗਭਗ?
ਨੁਕਸਾਨ ਹੋਊਗਾ ਤਾਂ 3 ਕੁ ਲੱਖ ਦਾ ਤਾਂ ਨੁਕਸਾਨ ਹੈ ਜੀ।
ਠੀਕ ਹੈ।
ਮਤਲਬ ਗਰੀਬ ਆਦਮੀ ਹੈ ਇਹ, ਕਿਸੇ ਪਾਸੇ ਜਾ ਨਹੀਂ ਸਕਦਾ, ਵਾਸਤੇ ਆਇਆ ਹੋਇਆ ਪ੍ਰਾਹੁਣਾ ਸਾਡੇ ਪਿੰਡ ਦਾ, ਫਿਰ ਵੀ ਇਹਦੀ ਸੇਵਾ ਕਰਨੀ ਚਾਹੀਦੀ ਹੈ ਜਿੰਨੀ ਹੋਵੇ, ਚਾਹੇ ਤਾਂ ਹੱਕ ਜ਼ਰੂਰ ਬਣਦਾ ਹੈ।
ਹੂੰ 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 ਠੀਕ ਹੈ ਜੀ। ਠੀਕ ਹੈ ਜੀ, ਠੀਕ।
ਹਾਂ, ਮੰਗ ਸਾਡੀ ਇਹੀ ਹੈ ਵੀ ਇਹਦਾ ਵਿਚਾਰੇ ਦਾ ਆ ਕੇ ਦੇਖਿਆ ਜਾਵੇ ਸਾਰਾ ਕੁਛ।
ਹੈ ਜੀ।
ਠੀਕ ਹੈ ਜੀ।
ਸਾਰਾ ਕੁਛ ਇਹ ਤਾਂ ਵਿਚਾਰੇ ਹੋਵੇ ਇਲਾਜ। ਅਸੀਂ ਤਾਂ ਇਹੀ ਮੰਗ ਮੰਨਦੇ ਹਾਂ ਸਰਕਾਰ ਤੋਂ ਵੀ ਸਾਡਾ ਆ ਕੇ ਦੇਖਤਾ ਜਾਣ, ਗਰੀਬ ਦਾ ਦੇਖਣ ਵੀ ਨਹੀਂ ਆਉਂਦਾ ਕੋਈ। ਹੈਂ, ਬਹੁਤ ਨਜਾਇਜ਼ ਗੱਲ ਹੋ ਰਹੀ ਹੈ।
ਠੀਕ ਹੈ ਜੀ।
ਉਹ ਮਹਾ ਤੰਗਲੀ ਚ ਮਾਰ ਕੇ ਤੰਗਲੀ ਕਿਹੜਾ ਹੋਰ ਮਾਰਦੀ ਹੈ।